ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਜ਼ਬਰਦਸਤ ਤੁਹਾਡੀ ਡਿਮਾਂਡ ਪੂਰੀ ਕਰਨੀ ਆ। ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਵਹਿੜ ਵਿਖਾ ਦੇਣੀ ਆ ਤੇ ਇੱਕ ਦੋਸਤੋ ਮਾਲੀ ਵਿਖਾ ਦੇਣਾ ਤੁਹਾਨੂੰ ਨੀਲੀ ਰਾਵੀ ਦਾ, ਬਹੁਤ ਚੰਗਾ, ਚੰਗੀ ਬਲੱਡ ਲਾਈਨ ਕ੍ਰੋਸਿੰਗ ਲਈ ਵਿਖਾ ਦੇਣਾ। ਮੇਲੇ ਤੇ ਵੀ ਦੋਸਤੋ ਇਹ ਝੋਟੇ ਦਾ ਨੰਬਰ ਚੱਕਿਆ ਵਾ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਕਈ ਭਰਾਵਾਂ ਦੇ ਫੋਨ ਆਉਂਦੇ ਸੀਗੇ ਵੀ ਆਪਾਂ ਨੂੰ ਤੋਕੜ ਗੱਭਣ ਵਹਿੜ ਚਾਹੀਦੀ ਆ, ਮੱਝਾਂ ਦੀ ਬਾਬਤ ਵੀ ਕਈ ਫੋਨ ਆਏ ਸੀ। ਜਦੋਂ ਮੱਝ ਆ ਗਈ ਤਾਂ ਉਹ ਵੀ ਵਿਖਾਵਾਂਗੇ। ਤੇ ਅੱਜ ਆਪਾਂ ਨੂੰ ਗਾਂ ਆਈ ਸੀਗੀ ਇੱਕ ਤੋਕੜ ਗੱਭਣ, ਚੰਗੀ ਵਹਿੜ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਤੇ ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਘਰ ਦੇ ਪਸ਼ੂ ਆ, ਦੇਖ ਸਕਦੇ ਆ, ਘਰੇ ਬਾਈ ਦੇ ਪਸ਼ੂ ਦੁੱਧ ਤੇ ਚੰਗੇ ਪਸ਼ੂ ਲਾਏ ਵੇ ਆ, ਦੇਖ ਸਕਦੇ ਦੋਸਤੋ। ਤੇ ਪੁੱਛਦੇ ਆ ਆਪਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਸਤਿ ਸ੍ਰੀ ਅਕਾਲ। ਜਗਦੀਪ ਸਿੰਘ।
ਠੀਕ ਆ। ਤੇ ਵੈੜ ਤਾਂ ਆਪਣੀ ਘਰ ਦੀ ਆ?
ਹਾਂ, ਘਰ ਦੀ ਜੀ।
ਤੇ ਹੁਣ ਇਹ ਕਿੰਨਵੇਂ ਸੂਏ ਲਈ ਗੱਭਣ?
ਇਹ ਤੀਜੇ ਸੂਏ ਵਾਸਤੇ ਗੱਭਣ ਜੀ, ਤਿੰਨਾਂ ਮਹੀਨਿਆਂ ਤੋਂ ਉੱਤੇ ਹੀ ਹੋ ਗਏ ਦਿਨ।
ਤਿੰਨਾਂ ਮਹੀਨਿਆਂ ਤੋਂ।
ਹਾਂਜੀ।
ਤੇ ਹੁਣ ਇਹਦੇ ਹੇਠਾਂ ਦੁੱਧ ਕਿੰਨਾ?
ਦੁੱਧ ਦਸ ਕਿੱਲੋ ਆ ਹੁਣ ਜੀ।
ਦਸ ਕਿੱਲੋ। ਸੱਜਰ ਕਿੰਨਾ ਕੁ ਦੁੱਧ ਦੇ ਦਿੰਦੀ ਆ?
ਸੱਜਰ ਦਾ ਸੀਗਾ ਜੀ ਪੰਦਰਾਂ ਸੋਲਾਂ ਕਿੱਲੋ ਦੁੱਧ।
ਠੀਕ ਆ।
ਹਾਂ, ਪੰਦਰਾਂ ਪਲੱਸ ਗਈ ਹੈ ਇਹ।
ਤੇ ਊਂ ਠੰਡੀ ਸੀਲ ਆ ਪੂਰੀ ਚੋਣ ਜਾਣ ਚ?
ਹਾਂ ਹਾਂ, ਠੰਡੀ ਸੀਲ ਪੂਰੀ ਹੈ ਜੀ, ਐਵੇਂ ਕੋਈ ਚੱਕਰ ਨਹੀਂ ਇਹਨੂੰ, ਜਿਵੇਂ ਮਰਜ਼ੀ ਹੱਥ ਚਲਾਈ ਚੱਲੋ, ਐਵੇਂ ਨਹੀਂ ਕੋਈ ਚੱਕਰ, ਠੰਡੀ ਸੀਲ।
ਠੀਕ ਹੈ, ਤਾਂ ਆਪਣੀ ਘਰ ਦੀ ਆ ਹਨਾ?
ਹਾਂ ਹਾਂ, ਘਰ ਦੀ ਹੈ, ਐਵੇਂ ਕੋਈ ਚੱਕਰ ਨਹੀਂ।
ਠੀਕ ਆ ਦੋਸਤੋ, ਘਰ ਦੀ ਕੋਈ ਬਾਈ ਦੀ ਵਹਿੜ ਆ ਇਹ, ਕਿਉਂਕਿ ਆਉਣੀ ਜਾਣੀ ਆਪਣੀ ਹੈਗੀ ਆ। ਠੰਡੀ ਸੀਲ ਪੂਰੀ ਆ, ਦੇਖ ਸਕਦੇ ਆ। ਤੇ ਚੋਣੇ ਆਪਾਂ ਨਿਆਣਾ ਪਾ ਕੇ ਕਿ ਬਿਨਾਂ ਨਿਆਣਾ?
ਹਾਂ, ਨਿਆਣਾ ਪਾ ਕੇ।
ਠੀਕ ਆ ਦੋਸਤੋ, ਨਿਆਣਾ ਪਾ ਕੇ ਚੋਣੇ ਆ ਇਹਨੂੰ। ਠੰਡੀ ਸੀਲ ਪੂਰੀ ਆ, ਤੁਹਾਡੇ ਸਾਹਮਣੇ ਹੱਥ ਮਾਰ ਤੇ ਥਣਾਂ ਤੇ, ਤੇ ਥਣ ਥੁਣ ਬਹੁਤ ਚੰਗਾ ਗਾ। ਵੀਡੀਓ ਬਣਾਉਣ ਦਾ ਟਾਈਮ ਸਾਢੇ ਕੁ ਚਾਰ ਵਜੇ ਦਾ, ਉਸ ਹਿਸਾਬ ਤੇ ਜੱਜਮੈਂਟ ਕਰ ਸਕਦੇ। ਹਵਾਨੇ ਦੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖ ਸਕਦੇ ਦੋਸਤੋ। ਕੱਦ ਕਾਠ ਵੀ ਠੀਕ ਆ, ਭਲੀ ਸੰਭੀ ਵੀ ਚੰਗੀ ਆ, ਤਿੰਨਾਂ ਮਹੀਨਿਆਂ ਦੀ ਗੱਭਣ ਆ। ਤੇ ਬਾਕੀ ਖਾਸ ਗੱਲ ਇਹ ਆ ਦੋਸਤੋ, ਨਾ ਤਾਂ ਇਹ ਗਰਮੀ ਮਨਾਵੇ ਤੇ ਬਾਕੀ ਦੁੱਧ ਵੀ ਇਹਦਾ ਫੈਟ ਵਾਲਾ। ਠੀਕ ਆ, ਬਾਈਆਂ ਦਾ ਵੀ ਸਾਢੇ ਪੰਜ ਛੇ ਫੈਟ ਆਉਂਦੀ ਆ ਇਹਦੀ ਦੋਸਤੋ, ਕਿਉਂਕਿ ਆਉਂਦੀ ਵੀ ਹੋਊਗੀ, ਕ੍ਰੋਸ ਬਣ ਦੇ ਵਿੱਚ ਪੈਂਦੀ ਆ। ਚੰਗੀ ਵਹਿੜ ਆ, ਜ਼ਰੂਰ ਕਨੈਕਟ ਕਰ ਲਿਓ। ਜਿਹਨੇ ਘਰੇ ਰੱਖਣ ਨੂੰ ਲੈਣੀ ਆ ਦੋਸਤੋ, ਵਧੀਆ ਰਹੂਗੀ ਆ। ਮੱਝਾਂ ਵਰਗਾ ਦੁੱਧ ਆਊਗਾ, ਬਾਕੀ ਮੁੱਲ ਵੀ ਇਹਦਾ ਵਾਜਬ ਹੋਊਗਾ। ਤੀਜਾ ਸੂਆ ਦੋਸਤੋ ਇਹਨੇ ਸੂਣਾ ਗਾ। ਥਣ ਦੇਖੋ ਇਹਦੇ ਕਿੰਨੇ ਸੋਹਣੇ ਲੱਗੇ ਆ, ਚਾਰੇ ਥਣ ਗੈਪ ਚ ਨਿਖੜਵੇਂ ਮੱਝਾਂ ਵਰਗੇ। ਹਵਾਨਾ ਸੋਹਣਾ ਬਣਾ ਜਾਂਦੀ ਆ ਜਦੋਂ।
ਹਾਂ ਹਾਂ, ਹਵਾਨਾ ਪੂਰਾ ਵਧੀਆ ਬਣਾ ਜਾਂਦੀ ਹੈ।
ਤੇ ਇਹਦਾ ਦੇਣ ਲੈਣ ਵਾਲਾ ਮੁੱਲ ਕੀ ਰਹੂਗਾ?
ਮੁੱਲ ਇਹਦਾ ਵੀਰੇ ਪੰਤਾਲੀ ਹਜ਼ਾਰ ਕਰਦੇ, ਮਾਨ ਤਾਨ ਕਰਾਂਗੇ ਜੀ।
ਵਿੱਚੋਂ ਮਾਣ ਤਾਣ ਹੋ ਜਾਊਗਾ? ਇਹਦੇ ਟੀਕਾ ਆਪਾਂ ਦੱਸਦੇ ਸੀਗੇ ਕਿਹੜਾ ਲੱਗਾ ਵਾ?
ਟੀਕਾ ਇਹਦੇ ਜਰਸੀ ਦਾ ਲੱਗਿਆ, ਪ੍ਰੀਤ ਬੁੱਲ ਦਾ, ਏ ਬੀ ਸੀ ਵਾਲਿਆਂ ਦਾ।
ਠੀਕ, ਏ ਬੀ ਸੀ ਵਾਲਿਆਂ ਦਾ ਪ੍ਰੀਤ ਬੁੱਲ ਦਾ ਬੁੱਲ ਦਾ ਟੀਕਾ ਲੱਗਾ ਦੋਸਤੋ।
ਹਾਂ,
ਦੇਖ ਸਕਦੇ ਆ, ਚੰਗੀ ਵੈੜ ਆ।
ਦੁੱਧ ਇਹ ਪੂਰਾ ਲੰਮਾ ਟਾਈਮ ਦਿੰਦੀ ਆ, ਆਪ ਛੱਡਣੀ ਪੈਂਦੀ ਆ।
ਠੀਕ ਆ, ਆਪਦੀ ਆਪ ਦੁੱਧੋਂ ਡਰਾਈ ਕਰਨੀ ਪੈਂਦੀ।
ਦੁੱਧੋਂ ਹਟਦੀ ਨਹੀਂ ਇਹ, ਇਹ ਛੱਡਣੀ ਪੈਂਦੀ ਹੈ ਦੁੱਧੋਂ।
ਠੀਕ ਆ, ਦੇਖ ਸਕਦੇ ਆ ਦੋਸਤੋ, ਠੰਡੀ ਸੀਲ ਪੂਰੀ ਆ, ਬੇਫਿਕਰ ਹੋ ਕੇ ਲੈ ਜਾਓ, ਕਿਉਂਕਿ ਦੋ ਸੂਏ ਬਾਈ ਨੇ ਘਰੇ ਚੋਲੀ ਆ, ਤੀਜੇ ਸੂਏ ਆ ਤੇ ਗਾਂ ਗੱਭਣ ਹੋ ਗਈ ਆ ਤੇ ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ। ਇੱਕ ਆ ਦੋਸਤੋ ਮਾਲੀ ਆ ਤੁਹਾਨੂੰ। ਇਹ ਬਈ ਆਪਣਾ ਕਿੰਨੇ ਟਾਈਮ ਦਾ ਹੋ ਗਿਆ?
ਇਹ ਬਈ ਆਪਣਾ ਪੌਣੇ ਕੁ ਤਿੰਨਾਂ ਸਾਲਾਂ ਦਾ ਹੋ ਗਿਆ ਜੀ।
ਠੀਕ ਆ, ਕਿੰਨੇ ਕੁ ਦੁੱਧ ਵਾਲੀ ਮੈਂਹ ਦਾ ਇਹ?
ਇਹ ਸਤਾਰਾਂ ਕਿੱਲੋ ਦੁੱਧ ਵਾਲੀ ਮੈਂਹ ਦਾ ਬੱਚਾ।
ਸਤਾਰਾਂ ਕਿੱਲੋ ਜਾਣੀ ਕਿ ਦੁੱਧ ਇਹਦੀ ਮਾਂ ਦਿੰਦੀ ਆ, ਹਨਾ।
ਹਾਂਜੀ।
ਦੇਖ ਸਕਦੇ ਦੋਸਤੋ, ਇਹਦੀ ਮਾਂ ਵੀ ਆ ਨਾਲ ਹੀ ਇੱਥੇ ਖੜੀ ਆ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ। ਜਦੋਂ ਤੁਸੀਂ ਇੱਥੇ ਆਏ ਉਦੋਂ ਵੀ ਦੇਖ ਸਕਦੇ ਆ।
ਮਹੀਨਾ ਵੀ ਡੇਢ ਮਹੀਨੇ ਰਹਿੰਦਾ ਜੀ।
ਠੀਕ ਆ ਦੋਸਤੋ, ਡੇਢ ਮਹੀਨਾ ਇਹਦਾ ਬਾਕੀ ਆ ਜੇ ਸੂਣ ਦਾ। ਦੇਖ ਸਕਦੇ ਆ, ਪਿੰਡਾ ਪੁੰਡਾ ਬਹੁਤ ਪਤਲਾ। ਬਾਕੀ ਜੱਜਮੈਂਟ ਇਹਦੇ ਪਿੰਡੇ ਤੋਂ ਹੀ ਤੁਹਾਨੂੰ ਆ ਜਾਊਗੀ ਵੀ ਦੁੱਧ ਵਾਲੀ ਮੈਂਹ ਦੇ ਪਿੰਡੇ ਤੇ ਨਾੜਾਂ ਦੇਖ ਸਕਦੇ ਆ, ਨਕਸ਼ੇ ਵਾਂਗੂ ਬਣੀਆਂ ਹੋਈਆਂ ਤੇ ਇਹਦੇ ਵੀ ਨਿਸ਼ਾਨੀਆਂ ਬਹੁਤ ਵਧੀਆ ਦੋਸਤੋ ਨੀਲੀ ਰਾਵੀ ਦੀਆਂ। ਤੋਰ ਕੇ ਇਹ ਵੀ ਤੁਹਾਨੂੰ ਦਿਖਾ ਦੇ, ਤੋਰ ਕੇ
ਰੋਕ ਲੱਗਦੀ।
ਲੈ ਵੀ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਬਾਈਆਂ ਦਾ ਵੀ ਸੀਮਨ ਵੀ ਇਹਦਾ ਤਿਆਰ ਕਰਾ ਲੈਣਾ ਆਪਾਂ, ਢਾਈਆਂ ਤਿੰਨਾਂ ਮਹੀਨਿਆਂ ਤਾਈਂ ਯਾਨੀ ਕਿ ਹੋ ਜਾਊਗਾ ਤਿਆਰ। ਤੋਰ ਦੇ ਹੋਰ ਪਰਾਂ ਨੂੰ, ਐਂ ਮੋੜ ਲਾ, ਐਂ ਮੋੜ ਲਾ। ਬੱਚਾ ਤੁਹਾਨੂੰ ਦੋਸਤੋ ਇਹਦਾ ਇੱਕ ਆਇਆ ਵਾ ਇਹਨਾਂ ਕੋਲੇ ਘਰੇ, ਉਹ ਵੀ ਵਿਖਾ ਦਾਂਗੇ ਤੁਹਾਨੂੰ। ਦੇਖ ਸਕਦੇ ਆ, ਅੱਖ ਜਮਾਂ ਨੀਲੀ ਆ। ਤੇ ਇਹਦੀ ਫੀਸ ਕਿੰਨੀ ਰੱਖਣੀ ਆਪਾਂ?
ਫੀਸ ਇਹਦੀ ਹਜ਼ਾਰ ਰੁਪਈਏ ਜੀ।
ਹਜ਼ਾਰ ਰੁਪਈਆ।
ਹਾਂਜੀ।
ਠੀਕ ਆ, ਦੇਖ ਸਕਦੇ ਦੋਸਤੋ, ਚੰਗਾ ਮਾਲੀ ਆ, ਜਰੂਰ ਕਨੈਕਟ ਕਰਿਓ ਜਿਹਨੇ ਨੀਲੀ ਰਾਵੀ ਦੀ ਮੱਝ ਕ੍ਰਾਸ ਕਰਾਉਣੀ ਹੋਵੇ, ਚੰਗੇ ਬੱਚੇ ਪਾਉਂਦਾ। ਬਾਕੀ ਬੱਚਾ ਇਹਨਾਂ ਕੋਲੇ ਆਏ ਤੋਂ ਫੇਰ ਹੀ ਇਹ ਕ੍ਰੋਸਿੰਗ ਲਈ ਛੱਡਿਆ ਗਾ ਦੋਸਤੋ। ਪਹਿਲਾਂ ਪਿੰਡ 'ਚ ਵੀ ਕਈ ਘਰ ਆਉਂਦੇ ਸੀ ਬਾਈ ਨੂੰ ਛੱਡਣ ਨੂੰ, ਓਨਾ ਚਿਰ ਨਹੀਂ ਦੋਸਤੋ ਛੱਡਿਆ ਸੀ ਜਿੰਨਾ ਚਿਰ ਵੀ ਬੱਚਾ ਨਹੀਂ ਆਉਂਦਾ ਸੀ ਇਹਦਾ। ਹੁਣ ਇਹਦਾ ਬੱਚਾ ਆ ਗਿਆ, ਹੁਣ ਕ੍ਰੋਸਿੰਗ ਲਈ ਇਹ ਵੀ ਤਿਆਰ ਆ, ਜ਼ਰੂਰ ਕਨੈਕਟ ਕਰ ਸਕਦੇ ਆ। ਲੈ ਵੀ ਦੋਸਤੋ, ਆਹ ਕੱਟੀ ਆਈ ਆ ਇਹਦੀ, ਨਿਸ਼ਾਨੀਆਂ ਨਿਸ਼ੂਨੀਆਂ ਦੇਖ ਸਕਦੇ, ਮਾਰਕਿੰਗ ਬਹੁਤ ਜਾਇਜ਼ ਤੇ ਅੱਖਾਂ ਨੀਲੀਆਂ, ਟੇਢੀ ਧਾਰੀ ਆਈ ਆ ਦੋਸਤੋ, ਟੇਢੀ ਮੁੱਛ, ਬਹੁਤ ਸੋਹਣੀ ਕੱਟੀ ਆ। ਢਾਈ ਮਹੀਨੇ ਉਮਰ ਆ, ਚੰਗੀ ਗਰੋਥ ਵਾਲੇ ਬੱਚੇ ਪਾਉਂਦਾ ਗਾ ਤੇ ਜ਼ਰੂਰ ਕਨੈਕਟ ਕਰ ਸਕਦੇ। ਫੋਨ ਨੰਬਰ
ਫੋਨ ਨੰਬਰ ਅਠਾਸੀ ਤਿੰਨ ਅਠੱਤਰ ਪੱਚੀ ਜ਼ੀਰੋ ਛਿਆਲੀ, ਅਠਾਸੀ ਤਿੰਨ ਅਠੱਤਰ ਪੱਚੀ ਜ਼ੀਰੋ ਛਿਆਲੀ।
ਇੱਕ ਵਾਰੀ ਹੋਰ ਬੋਲ ਦੇ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਅੱਜ ਦੀ ਵੀਡੀਓ 'ਚ ਇਹ ਦੋ ਪਸ਼ੂ ਹੀ ਸੀਗੇ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ। ਚੰਗੀ ਗਾਂ ਦੋਸਤੋ, ਘਰੇ ਚੋਣ ਨੂੰ ਠੰਡੀ ਸੀਲ ਬਥੇਰੀ ਆ ਤੇ ਜਰੂਰ ਬਾਈ ਦੇ ਨਾਲ ਕਨੈਕਟ ਕਰ ਲਿਓ, ਵਧੀਆ ਰਹੂ ਜਿਹਨੇ ਘਰੇ ਚੋਣ ਨੂੰ ਲੈਣੀ ਆ। ਬਾਕੀ ਤਸੱਲੀ ਵਾਲੀ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਵੀਡੀਓ ਦੇਖਣ ਲਈ ਧੰਨਵਾਦ।